ਜਿੰਨੀ ਕੁ ਫਸਲ ਕਣਕ ਦੀ ਅਗਲੇ ਦੋ ਚਾਰ ਦਿਨਾਂ ਵਾਸਤੇ ਬਾਕੀ ਬਚੀ ਆ ਨਾ, ਹੱਥ ਜੋੜ ਕੇ ਬੇਨਤੀ ਹੈ ਭਰਾਵੋ, ਦਿਨ ਰਾਤ ਆਪਣੀ ਫਸਲ ਦੀ ਰਾਖੀ ਕਰ ਲਓ। ਜ਼ਰੂਰੀ ਨਹੀਂ ਕਿ ਅੱਗ ਲੱਗ ਰਹੀ ਹੈ, ਇਹ ਵੀ ਲੱਗਦਾ ਕਿ ਜਾਣ ਬੁੱਝ ਕੇ ਅੱਗ ਲਾਈ ਜਾ ਰਹੀ ਹੈ। ਤੇ ਉਹ ਸ਼ਰਾਰਤੀ ਅਨਸਰ ਜਦੋਂ ਖੇਤ ਦੇ ਵਿੱਚ ਸੱਜੇ ਖੱਬੇ ਕੋਈ ਬੰਦਾ ਨੇੜੇ ਨਾ ਨਾ ਹੋਊਗਾ ਤੇ ਕੋਈ ਵੀ ਬੰਦਾ ਤੁਰਿਆ ਜਾਂਦਾ ਤੀਲੀ ਸੁੱਟ ਕੇ ਤੁਹਾਡਾ ਨੁਕਸਾਨ ਕਰ ਦੂਗਾ। ਬਹੁਤ ਵੱਡੀ ਪੱਧਰ ਤੇ ਕਣਕ ਦੀ ਫਸਲ ਦਾ ਜਿਹੜਾ ਉਹ ਨੁਕਸਾਨ ਹੋਇਆ, ਉਹ ਸੜੀ ਹੈ, ਪਰ ਸੜੀ ਨਹੀਂ, ਹੁਣ ਪਤਾ ਲੱਗਦਾ ਕਿ ਉਹ ਸਾੜੀ ਗਈ ਹੈ। ਇਹਦੇ ਪਿੱਛੇ ਕੌਣ ਹੈ? ਇਹ ਸਾਜ਼ਿਸ਼ ਕੌਣ ਕਰ ਰਿਹਾ? ਕੌਣ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦਾ? ਪਤਾ ਲੱਗ ਰਿਹਾ ਕਿ ਉਹ ਬੰਦਾ ਪੰਜਾਬੀ ਨਹੀਂ ਹੈਗਾ ਮੁੰਡਾ, ਉਹ ਮੁੰਡਾ ਜਿਹੜਾ ਉਹ ਪ੍ਰਵਾਸੀ ਹੈ। ਵੇਖਣ ਨੂੰ ਉਹ ਮੁੰਡਾ ਪ੍ਰਵਾਸੀ ਹੈ। ਪੱਕੀ ਕਣਕ ਦੀ ਫਸਲ ਦੇ ਵਿਚਾਲੇ ਖੜ ਕੇ ਉਹ ਮਾਚਿਸ ਦੀ ਤੀਲੀ ਦੇ ਨਾਲ ਉਹਨੂੰ ਅੱਗ ਲਾ ਰਿਹਾ। ਜਿਹੜਾ ਬੰਦਾ ਸੋਚ ਰਿਹਾ ਸੀ ਪ੍ਰੋਗਰਾਮ ਕੱਲ ਨੂੰ ਟਰੈਕਟਰ ਟਰਾਲੀਆਂ ਤਿਆਰ ਕਰ ਰਿਹਾ, ਕੱਲ ਨੂੰ ਕਣਕ ਵੱਢਣ ਲੱਗਣਾ ਜਾਂ ਸ਼ਾਮ ਨੂੰ ਕਣਕ ਵੱਢਣ ਲੱਗਣਾ, ਤਾਂ ਜਦੋਂ ਸੜ ਗਈ ਉਹ, ਤਾਂ ਉਹਦੀਆਂ ਸਦਰਾਂ ਸੜ ਗਈਆਂ, ਉਹਦੀਆਂ ਉਮੀਦਾਂ ਸੜ ਗਈਆਂ, ਉਹਦੀਆਂ ਸਦਰਾਂ ਤੇ ਪਾਣੀ ਫਿਰ ਗਿਆ। ਪਾਣੀ ਨਹੀਂ ਫਿਰ ਗਿਆ, ਉਹਦੀਆਂ ਸਦਰਾਂ ਨੂੰ ਅੱਗ ਲੱਗ ਗਈ। ਲੱਗ ਨਹੀਂ ਗਈ, ਲਾ ਦਿੱਤੀ ਗਈ। ਸਤਿ ਸ਼੍ਰੀ ਅਕਾਲ ਜੀ ਮਿੱਤਰ ਪਿਆਰਿਓ, ਮੈਂ ਜਸਵਿੰਦਰ ਸਿੰਘ ਬਰਾੜ ਤੇ ਤੁਸੀਂ ਦੇਖ ਰਹੇ ਹੋ Rutba TV. ਅੱਜ ਗੱਲ ਕਰਨੀ ਹੈ ਕਿ ਕਿਉਂ ਇੰਨੀ ਵੱਡੀ ਪੱਧਰ ਤੇ ਕਣਕ ਦੀ ਖੜੀ ਫਸਲ ਨੂੰ ਅੱਗ ਲੱਗ ਰਹੀ ਹੈ। ਬੇਸ਼ੱਕ ਅੱਗ ਲੱਗਣ ਤੋਂ ਬਾਅਦ ਕੁਦਰਤ ਦੀ ਵੀ ਕਰੋਪੀ ਹੈ ਕਿ ਹਵਾ ਕੁਦਰਤੀ ਤੇਜ਼ ਚੱਲ ਰਹੀ ਹੈ ਇਹਨਾਂ ਦਿਨਾਂ ਦੇ ਵਿੱਚ ਤੇ ਅੱਗ ਤੇ ਕੰਟਰੋਲ ਨਹੀਂ ਹੋ ਰਿਹਾ, ਪਰ ਅੱਗ ਲੱਗ ਕਿਉਂ ਰਹੀ ਹੈ? ਜੋ ਖਦਸ਼ਾ ਮੇਰਾ ਸੀ ਪਿਛਲੇ ਕਈ ਦਿਨਾਂ ਤੋਂ ਮੈਂ ਸੋਚ ਰਿਹਾ ਸੀ ਕਿ ਕਦੇ ਬੀਤੇ ਸਾਲਾਂ 'ਚ ਇਹ ਹੋਇਆ ਹੀ ਨਹੀਂ ਕਿ ਇੰਨੀ ਵੱਡੀ ਪੱਧਰ ਤੇ ਕਣਕ ਦੀ ਪੱਕੀ ਹੋਈ ਖੜੀ ਫਸਲ ਨੂੰ ਅੱਗ ਲੱਗੀ ਹੋਵੇ। ਕੁਦਰਤੀ ਮਾਰਾਂ ਪੈ ਜਾਂਦੀਆਂ, ਮੀਂਹ ਆ ਜਾਂਦਾ ਹੈ, ਗੜੇ ਆ ਜਾਂਦੇ ਆ, ਝੱਖੜ ਆ ਜਾਂਦਾ ਹੈ, ਕਣਕ ਦਾ ਨੁਕਸਾਨ ਹੋ ਜਾਂਦਾ ਹੁੰਦਾ ਸੀ। ਪਰ ਇਹ ਪਹਿਲੀ ਵਾਰ ਦੇਖ ਰਹੇ ਹਾਂ ਐਤਕੀ ਕਿ ਕਣਕ ਦੀ ਖੜੀ ਫਸਲ ਨੂੰ ਅੱਗ ਲੱਗਦੀ ਹੈ ਤੇ ਸੈਂਕੜੇ ਜਾਂ ਹਜ਼ਾਰਾਂ ਏਕੜ ਕਣਕ ਦੀ ਫਸਲ ਜਿਹੜੀ ਆ ਉਹ ਸੜ ਕੇ ਬਰਬਾਦ ਹੋ ਜਾਂਦੀ ਹੈ। ਮੈਂ ਪਿਛਲੇ ਦਿਨੀ ਇਹ ਸੋਚ ਰਿਹਾ ਸੀ ਕਿ ਇਸ ਤਰ੍ਹਾਂ ਨਹੀਂ ਹੋ ਲੱਗਦਾ ਕਿ ਜਿਵੇਂ ਕਿਸੇ ਸਾਜ਼ਿਸ਼ ਤਹਿਤ ਇਹ ਕੰਮ ਹੋ ਰਿਹਾ ਹੋਵੇ, ਜਿਵੇਂ ਕੋਈ ਗਿਣੀ ਮਿੱਥੀ ਸਾਜ਼ਿਸ਼ ਹੋਵੇ ਕਿ ਕਿਸੇ ਨਾ ਕਿਸੇ ਤਰੀਕੇ ਜਿਹੜਾ ਉਹ ਨੁਕਸਾਨ ਕਰਨਾ ਪੰਜਾਬ ਦੇ ਕਿਸਾਨ ਦਾ, ਪੰਜਾਬ ਦੇ ਕਿਸਾਨ ਨੂੰ ਜਿਹੜਾ ਬੈਕ ਫੁੱਟ ਤੇ ਲੈ ਕੇ ਆਉਣਾ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਸਟੀਕ ਜਾਣਕਾਰੀ ਲੋਕਾਂ ਤੱਕ ਪਹੁੰਚਦੀ ਕੀਤੀ ਜਾਵੇ। ਇਸ ਖਬਰ ਨੂੰ, ਇਸ ਗੱਲ ਨੂੰ ਪੂਰਾ ਧਿਆਨ ਨਾਲ ਸੁਣਿਓ ਕਿ ਕਿਉਂ ਇਹ ਖਦਸ਼ਾ ਸੀ। ਕੁਦਰਤੀ ਮੇਰੇ ਮਨ ਦੇ ਵਿੱਚ ਸੀ ਇਹ ਚੀਜ਼ ਕਿ ਇੰਨਾ ਕਦੇ ਵੀ ਨਹੀਂ ਹੋਇਆ। ਹਰ ਰੋਜ਼ ਦਸ ਦਸ ਥਾਵਾਂ ਤੋਂ ਇਹ ਖਬਰਾਂ ਆ ਜਾਂਦੀਆਂ ਸੀ, ਕਿਉਂਕਿ ਸੋਸ਼ਲ ਮੀਡੀਆ ਦਾ ਬਹੁਤ ਫੈਲਾਅ ਹੈ ਕਿ ਇੱਥੇ ਅੱਗ ਲੱਗ ਗਈ, ਉੱਥੇ ਅੱਗ ਲੱਗ ਗਈ, ਕਦੇ ਲੱਗਦਿਆਂ ਸਾਰ ਕਾਬੂ ਪੈ ਗਿਆ, ਕਦੇ ਸੌ ਏਕੜ ਸੜ ਗਈ, ਕਦੇ ਦੋ ਸੌ ਏਕੜ। ਮੈਂ ਗੱਲ ਕਰਾਂ ਬੀਤੇ ਕੱਲ ਦੀ, ਯਾਨੀ ਕਿ ਉੱਨੀ ਅਪ੍ਰੈਲ ਦੀ। ਉੱਨੀ ਅਪ੍ਰੈਲ ਨੂੰ ਪੰਜਾਬ ਦੇ ਵਿੱਚ ਇੰਨੀ ਇੰਨੀਆਂ ਕੁ ਥਾਵਾਂ ਤੇ ਕਣਕ ਦੀ ਖੜੀ ਫਸਲ ਨੂੰ ਅੱਗ ਲੱਗੀ ਕਿ ਮੇਰੇ ਆਪ ਦੇ ਨੇੜੇ ਕੋਟਕਪੂਰਾ ਮੋਗਾ ਰੋਡ ਤੇ ਇੰਨੀ ਭਿਆਨਕ ਅੱਗ ਲੱਗੀ ਕਿ ਹਜ਼ਾਰਾਂ ਏਕੜ ਕਣਕ ਦੀ ਫਸਲ ਬਰਬਾਦ ਹੋ ਗਈ। ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਇੰਨੀ ਭਿਆਨਕ ਅੱਗ ਲੱਗੀ ਕਿ ਪਿੰਡ ਦੂਹੇਵਾਲਾ ਤੋਂ ਸੋਥਾ ਤੱਕ ਪਤਾ ਨਹੀਂ ਕਿੰਨੇ ਪਿੰਡ ਉਹਦੀ ਲਪੇਟ ਦੇ ਵਿੱਚ ਆਏ, ਉੱਥੇ ਸੈਂਕੜੇ ਜਾਂ ਹਜ਼ਾਰਾਂ ਏਕੜ ਕਣਕ ਦੀ ਫਸਲ ਸੜ ਕੇ ਬਰਬਾਦ ਹੋ ਗਈ। ਮੇਰੇ ਆਪਣੇ ਗੁਆਂਢ ਦੇ ਵਿੱਚ ਸਾਡੇ ਇੱਥੇ ਕੋਠੇ ਮਾਲਾ ਸਿੰਘ ਵਾਲੇ ਪੈਂਦੇ ਆ, ਉੱਥੇ ਅੱਗ ਲੱਗੀ ਤਾਂ ਉੱਥੇ ਜਿਹੜਾ ਸੀਗਾ ਤਕਰੀਬਨ ਸੌ ਕਿੱਲੇ ਦੇ ਕਰੀਬ ਕਣਕ ਦੀ ਫਸਲ ਜਿਹੜੀ ਸੜ ਕੇ ਤਬਾਹ ਹੋ ਗਈ। ਜਲਾਲਾਬਾਦ ਫਾਜ਼ਿਲਕਾ ਏਰੀਏ ਤੋਂ ਖਬਰਾਂ ਆਈਆਂ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਖਬਰਾਂ ਆਈਆਂ, ਬਹੁਤ ਥਾਵਾਂ ਤੋਂ ਕੱਲ੍ਹ ਖਬਰਾਂ ਆਈਆਂ ਕਿ ਜਿੱਥੇ ਸੈਂਕੜੇ ਏਕੜ ਜਿਹੜੀ ਕਣਕ ਦੀ ਫਸਲ ਆ ਉਹ ਸੜ ਕੇ ਬਰਬਾਦ ਹੋ ਗਈ। ਪਰ ਇਹਦੇ ਪਿੱਛੇ ਕਾਰਨ ਨਿਕਲ ਕੇ ਆ ਰਹੇ ਆ ਹੁਣ ਇਹਦੇ ਪਿੱਛੇ ਕਾਰਨ ਨਿਕਲ ਕੇ ਆ ਰਿਹਾ, ਉਹ ਵੀ ਤੁਹਾਨੂੰ ਮੈਂ ਦੱਸੂੰਗਾ ਕਿ ਕਣਕ ਨੂੰ ਅੱਗ ਲੱਗ ਕਿਵੇਂ ਰਹੀ ਹੈ, ਇੰਨੀ ਵੱਡੀ ਪੱਧਰ ਤੇ ਕਿਵੇਂ ਲੱਗ ਰਹੀ ਹੈ। ਸ਼ੱਕ ਜਿਹੜਾ ਹੈ, ਸ਼ੱਕ ਦੀ ਸੂਈ ਹੈ ਉਹ ਯਕੀਨ 'ਚ ਬਦਲਦੀ ਜਾ ਰਹੀ ਹੈ ਕਿ ਇੱਕ ਬਹੁਤ ਵੱਡੀ ਗਿਣੀ ਮਿੱਥੀ ਸਾਜ਼ਿਸ਼ ਹੈ ਪੰਜਾਬ ਦੇ ਕਿਸਾਨ ਨੂੰ ਬਰਬਾਦ ਕਰਨ ਵਾਸਤੇ, ਕਿਉਂਕਿ ਕਾਰਪੋਰੇਟ ਘਰਾਣਿਆਂ ਨੇ ਜ਼ਮੀਨਾਂ ਲੈਣੀਆਂ ਪੰਜਾਬ ਦੇ ਕਿਸਾਨ ਦੀਆਂ। ਜੇਕਰ ਪੰਜਾਬ ਦਾ ਕਿਸਾਨ ਕਰਜ਼ਾਈ ਨਹੀਂ ਹੋਊਗਾ, ਜੇਕਰ ਉਹ ਆਰਥਿਕ ਪੱਖ ਤੋਂ ਟੁੱਟੂਗਾ ਹੀ ਨਹੀਂ, ਤਾਂ ਫਿਰ ਉਹ ਆਪਣੀਆਂ ਜ਼ਮੀਨਾਂ ਕਿਉਂ ਵੇਚੂਗਾ? ਜੇ ਪਹਿਲਾਂ ਵਾਂਗੂ ਕਿਸਾਨ ਰਹੂਗਾ, ਜਿਵੇਂ ਕਹਿੰਦੇ ਸੀ ਪਹਿਲਾਂ ਇੱਕ ਕਹਾਵਤ ਸੀ ਜੁੜੀ ਹੋਈ, ਅਸੀਂ ਬਚਪਨ ਤੋਂ ਸੁਣਦੇ ਰਹੇ ਹਾਂ, ਉੱਤਮ ਖੇਤੀ, ਮੱਧਮ ਵਪਾਰ, ਨਖਿੱਧ ਚਾਕਰੀ। ਨੌਕਰੀ ਨੂੰ ਜਿਹੜਾ ਉਹ ਬਹੁਤ ਘਟੀਆ ਗਿਣਿਆ ਗਿਆ ਸੀਗਾ, ਚਾਹੇ ਉਹ ਪ੍ਰਾਈਵੇਟ ਚਾਹੇ ਸਰਕਾਰੀ। ਵਪਾਰ ਨੂੰ ਜਿਹੜਾ ਉਹ ਮੱਧਮ ਗਿਣਿਆ ਗਿਆ ਸੀ ਕਿ ਵਪਾਰੀ ਬੰਦਾ ਮੱਧਮ ਮੀਡੀਅਮ ਵਰਗ ਦਾ ਹੁੰਦਾ। ਖੇਤੀ ਨੂੰ ਸਭ ਤੋਂ ਉੱਤਮ ਗਿਣਿਆ ਗਿਆ ਸੀ। ਪਰ ਵਪਾਰਕ ਲੋਕਾਂ ਨੂੰ, ਵਪਾਰਕ ਘਰਾਣਿਆਂ ਨੂੰ, ਵੱਡੇ ਘਰਾਣਿਆਂ ਨੂੰ ਇਹ ਚੀਜ਼ਾਂ ਹਜ਼ਮ ਨਹੀਂ ਹੋਈਆਂ ਕਿ ਸਾਨੂੰ ਜਿਹੜਾ ਉਹ ਮੱਧਮ ਕਿਉਂ ਗਿਣਿਆ ਜਾਂਦਾ, ਤੇ ਉਹਨਾਂ ਨੇ ਹੌਲੀ ਹੌਲੀ ਸਰਕਾਰਾਂ ਦੇ ਨਾਲ ਰਲ ਕੇ ਜਿਹੜਾ ਉਹ ਕਾਬਜ਼ ਹੋਣਾ ਸ਼ੁਰੂ ਕੀਤਾ ਪੂਰੇ ਦੇਸ਼ ਦੇ ਉੱਪਰ। ਜਿਵੇਂ ਡਬਲਯੂ ਟੀ ਓ ਦੀਆਂ ਨੀਤੀਆਂ ਕਿ ਪੂਰੀ ਦੁਨੀਆ ਦੇ ਵਿੱਚ ਇਹ ਚੀਜ਼ਾਂ ਕੀਤੀਆਂ ਜਾ ਰਹੀਆਂ ਕਿ ਹਰ ਇੱਕ ਬੰਦਾ ਜਿਹੜਾ ਉਹ ਮਜ਼ਦੂਰ ਹੋਣਾ ਚਾਹੀਦਾ, ਕੁਝ ਘਰਾਣੇ ਜਿਹੜੇ ਕਾਬਜ਼ ਹੋਣੇ ਚਾਹੀਦੇ ਪੂਰੀ ਦੁਨੀਆ ਦੇ ਵਿੱਚ, ਪੂਰੀ ਦੁਨੀਆ ਦੇ ਉੱਤੇ, ਤੇ ਹਰ ਇੱਕ ਬੰਦਾ ਚਾਹੇ ਵੱਡਾ ਚਾਹੇ ਛੋਟਾ, ਉਹ ਆਉਣ ਵਾਲੇ ਸਮੇਂ ਦੇ ਵਿੱਚ ਉਹ ਉਹਨਾਂ ਦਾ ਨੌਕਰ ਹੋਣਾ ਚਾਹੀਦਾ। ਮੈਂ ਇੱਥੇ ਇੱਕ ਗੱਲ ਨੋਟ ਕਰਵਾ ਦਿਆਂ, ਬੀਤੇ ਸਾਲਾਂ ਦੇ ਵਿੱਚ ਇਹ ਚੀਜ਼ਾਂ ਬਹੁਤ ਹੁੰਦੀਆਂ ਰਹੀਆਂ। ਕਦੇ ਕਹਿੰਦੇ ਹੁੰਦੇ ਸੀ ਕਾਪਿਆਂ ਵਾਲੇ ਆ ਗਏ, ਮਤਲਬ ਕਿ ਜੇ ਡਰ ਹੋਊਗਾ ਤਾਂ ਰਾਤ ਬਰਾਤੇ ਜਿਹੜਾ ਕਿਸਾਨ ਹੈ, ਜਿਹੜਾ ਜ਼ਿਮੀਂਦਾਰ ਹੈ, ਜਿਹੜਾ ਜੱਟ ਹੈ, ਜਿਹੜਾ ਵੀ ਸ਼ਬਦ ਵਰਤ ਲਈਏ, ਉਹ ਆਪਣੇ ਖੇਤਾਂ ਦੇ ਵਿੱਚ ਕੋਈ ਵੀ ਐਕਟੀਵਿਟੀ ਰਾਤ ਦੇ ਸਮੇਂ ਕਰਨ ਵਾਲੀ ਕਰਨ ਨਹੀਂ ਜਾਊਗਾ, ਰਾਤ ਨੂੰ ਰਾਖੀ ਨਹੀਂ ਕਰੂਗਾ ਆਪਣੀਆਂ ਫਸਲਾਂ ਦੀ, ਪਸ਼ੂ ਉਜਾੜਨਗੇ, ਹੋਰ ਕੁਝ ਹੋਊਗਾ। ਰਾਤ ਬਰਾਤੇ ਉਹ ਆਪਣਾ ਆਪਣੀ ਪਾਣੀ ਦੀ ਵਾਰੀ ਲਾਉਣ ਨਹੀਂ ਜਾਊਗਾ। ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਰਾਤ ਨੂੰ ਹੁੰਦੀਆਂ, ਉਹਨਾਂ ਚੀਜ਼ਾਂ ਵਾਸਤੇ ਜਿਹੜਾ ਸੀ ਇਹ ਡਰਾਵੇ ਦਿੱਤੇ ਗਏ, ਰਾਖੀ ਕਰਨੀ ਹੁੰਦੀ ਹੈ, ਰਖਵਾਲੀ ਕਰਦੇ ਸੀ ਰਾਤ ਨੂੰ ਆਪਣੇ ਖੇਤਾਂ ਦੀ, ਹਨਾ। ਤਾਂ ਉਦੋਂ ਇਹ ਡਰ ਪਾਇਆ ਗਿਆ, ਕਹਿੰਦੇ ਸੀ ਕਾਪਿਆਂ ਵਾਲੇ ਆ ਗਏ, ਕਾਪਿਆਂ ਵਾਲੇ ਆ ਗਏ, ਬਹੁਤ ਹੁੰਦਾ ਸੀ ਉਦੋਂ। ਮਾਲਵਾ ਏਰੀਆ 'ਚ ਨਰਮਾ ਪੱਟੀ ਜ਼ਿਆਦਾ ਸੀ, ਨਰਮਾ ਪੱਟੀ ਦਾ ਖੇਤਰ ਸੀਗਾ ਮਾਲਵਾ, ਤੇ ਉਦੋਂ ਇਹ ਚੀਜ਼ਾਂ ਬਹੁਤ ਹੁੰਦੀਆਂ ਸੀਗੀਆਂ। ਫਿਰ ਉਸ ਤੋਂ ਬਾਅਦ ਦੇ ਵਿੱਚ ਹੋਰ ਚੀਜ਼ਾਂ ਫੈਲਾਈਆਂ ਗਈਆਂ, ਕਾਲੇ ਕੱਛਿਆਂ ਵਾਲੇ ਆ ਗਏ, ਉਹ ਬਹੁਤ ਵੱਡਾ ਭੈ, ਬਹੁਤ ਵੱਡਾ ਡਰ ਪਾਇਆ ਗਿਆ। ਦਿਨ ਛਿਪਦਿਆਂ ਸਾਰ ਹਰੇਕ ਬੰਦਾ ਆਪਣੇ ਘਰਾਂ ਦੇ ਵਿੱਚ ਬੰਦ ਹੋ ਜਾਂਦਾ ਸੀ ਕਿ ਯਾਰ ਕਿਤੇ ਕਾਲੇ ਕੱਛਿਆਂ ਵਾਲੇ ਨਾ ਆ ਜਾਣ। ਰਾਤ ਬਰਾਤੇ ਵੀ ਰੌਲੇ ਪੈਂਦੇ ਹੁੰਦੇ ਸੀ, ਪਰ ਕਦੇ ਇੱਕਾ ਦੁੱਕਾ ਥਾਵਾਂ ਨੂੰ ਛੱਡ ਕੇ ਕੋਈ ਚੋਰ ਉਚੱਕੇ ਹੋਣਗੇ ਜਿਨ੍ਹਾਂ ਨੇ ਕਾਲੀਆਂ ਨੀਕਰਾਂ ਪਾ ਲਈਆਂ ਕਿ ਚਲੋ ਹੁਣ ਹਵਾ ਤਾਂ ਬਣੀ ਹੋਈ ਹੈ। ਜਿਵੇਂ ਖਾੜਕੂਵਾਦ ਵੇਲੇ ਕਹਿੰਦੇ ਸੀ ਕਿ ਜਿਹੜੇ ਲੁਟੇਰੇ ਸੀ ਉਹ ਵਿੱਚ ਸ਼ਾਮਲ ਹੋ ਗਏ ਤੇ ਲੋਕਾਂ ਨੂੰ ਲੁੱਟਣਾ ਸ਼ੁਰੂ ਕਰਤਾ, ਧਨ ਦੌਲਤ ਲੁੱਟਣਾ ਸ਼ੁਰੂ ਕਰਤਾ, ਇੱਜ਼ਤਾਂ ਲੁੱਟਣੀਆਂ ਸ਼ੁਰੂ ਕਰਤੀਆਂ। ਉਹ ਅਸਲ ਬੰਦੇ ਕੁਝ ਹੋਰ ਹੁੰਦੇ ਆ, ਉਹਨਾਂ ਦੇ ਵਿੱਚ ਰਲੇ ਜਿਹੜੀ ਕਾਂਗਿਆਰੀ ਹੁੰਦੀ ਉਹ ਕੁਝ ਹੋਰ ਹੁੰਦੀ ਹੈ। ਉਸੇ ਤਰ੍ਹਾਂ ਹੋ ਸਕਦਾ ਜੇ ਬੇਸ਼ੱਕ ਉਹ ਕਾਪਿਆਂ ਵਾਲਿਆਂ ਦੀ ਅਫਵਾਹ ਫੈਲਾਈ ਗਈ ਸੀ, ਬੇਸ਼ੱਕ ਉਹ ਕਾਲੇ ਕੱਛਿਆਂ ਵਾਲਿਆਂ ਦੀ ਅਫਵਾਹ ਫੈਲਾਈ ਗਈ ਸੀ, ਉਹਦੇ ਵਿੱਚ ਇਹ ਚੀਜ਼ਾਂ ਕੀਤੀਆਂ ਗਈਆਂ ਕਿ ਉਹ ਰਲੇਵਾਂ ਕੁਝ ਲੋਕਾਂ ਦਾ ਜ਼ਰੂਰ ਹੋ ਜਾਂਦਾ ਸੀ ਕਿ ਚਲੋ ਹੁਣ ਇਸ ਚੀਜ਼ ਦਾ ਫਾਇਦਾ ਚੁੱਕ ਲਓ, ਤੇ ਕਿਤੇ ਨਾ ਕਿਤੇ ਇੱਕ ਦੋ ਥਾਵਾਂ ਤੇ ਉਹ ਬੰਦੇ ਫੜੇ ਵੀ ਗਏ ਸੀ। ਇੰਨੀ ਬਹੁਤਾਤ ਨਹੀਂ ਸੀ ਜਿੰਨਾ ਰੌਲਾ ਸੀ, ਪਰ ਫਿਰ ਵੀ ਹਰੇਕ ਬੰਦਾ ਡਰਦਾ ਸੀ ਕਿ ਦਿਨ ਛਿਪਣ ਤੋਂ ਬਾਅਦ ਘਰੋਂ ਬਾਹਰ ਨਹੀਂ ਨਿਕਲਣਾ, ਘਰ ਦੇ ਬੂਹੇ ਬਾਰੀਆਂ ਬੰਦ ਕਰ ਲਓ, ਕਿਤੇ ਕਾਲੇ ਕੱਛਿਆਂ ਵਾਲੇ ਨਾ ਜਾਣ, ਕਿਤੇ ਕਾਪਿਆਂ ਵਾਲੇ ਨਾ ਜਾਣ। ਮਕਸਦ ਕੀ ਸੀ? ਮਕਸਦ ਉਹੀ ਕਿ ਬੰਦਿਆਂ ਨੂੰ ਜਿਹੜਾ ਪੰਜਾਬ ਦੇ ਜਿਹੜਾ ਖਾਸ ਕਰ ਕਿਸਾਨ ਹੈ, ਜ਼ਿਮੀਂਦਾਰ ਹੈ, ਉਹਨੂੰ ਆਰਥਿਕ ਪੱਖ ਤੋਂ ਤੋੜਨਾ ਜਾਂ ਮਿਹਨਤਕਸ਼ ਲੋਕਾਂ ਨੂੰ ਇਸ ਪੱਖ ਤੋਂ ਤੋੜਨਾ ਕਿ ਰਾਤ ਬਰਾਤੇ ਕੋਈ ਬੰਦਾ ਮਿਹਨਤ ਮਜ਼ਦੂਰੀ ਕਰਨ ਵੀ ਨਾ ਨਿਕਲੇ। ਫੇਰ ਹੀ ਲੋਕ ਆਰਥਿਕ ਪੱਖ ਤੋਂ ਟੁੱਟਣਗੇ ਤੇ ਫੇਰ ਹੀ ਜਿਹੜਾ ਉਹ ਮਜਬੂਰ ਹੋਣਗੇ ਕਿ ਕਿਤੇ ਨਾ ਕਿਤੇ ਤਾਂ ਕੰਮ ਕਰਨਾ ਪੈਣਾ। ਜਿਨ੍ਹਾਂ ਕੋਲ ਜ਼ਮੀਨਾਂ ਜਾਇਦਾਦਾਂ, ਮਜਬੂਰੀ ਵਸ ਬੰਦਾ ਸੋਚੂਗਾ। ਸੋਚੋ ਹੁਣ ਜਿਨ੍ਹਾਂ ਲੋਕਾਂ ਦੀਆਂ ਕਿੱਲੇ ਦੋ ਕਿੱਲੇ ਤੋਂ ਲੈ ਕੇ ਪੰਜਾਹ ਪੰਜਾਹ, ਸੱਠ ਸੱਠ, ਸੱਤਰ ਸੱਤਰ ਕਿੱਲਿਆਂ ਤੱਕ ਜਿਹੜੀਆਂ ਹੈਗੀਆਂ ਠੇਕੇ ਤੇ ਲਈਆਂ ਜ਼ਮੀਨਾਂ ਦੇ ਵਿੱਚੋਂ ਕਣਕ ਦੀ ਫਸਲ ਸੜ ਕੇ ਸੁਆਹ ਹੋ ਗਈ। ਠੇਕਾ ਛੇ ਮਹੀਨੇ ਦਾ ਪਹਿਲਾਂ ਦਿੱਤਾ ਜਾ ਚੁੱਕਿਆ, ਪਰ ਉਹ ਠੇਕਾ ਦਿੱਤਾ ਕਿੱਥੋਂ? ਬਹੁਤ ਸਾਰੇ ਇਹੋ ਜਿਹੇ ਲੋਕ ਸਾਹਮਣੇ ਆ ਰਹੇ ਸੋਸ਼ਲ ਮੀਡੀਆ ਤੇ ਜਿਨ੍ਹਾਂ ਕੋਲ ਆਪਣੀ ਕੋਈ ਜ਼ਮੀਨ ਨਹੀਂ। ਉਹਨਾਂ ਨੇ ਕਿਸੇ ਨੇ ਬੇਸ਼ੱਕ ਪੰਜ ਕਿੱਲੇ ਲਏ, ਬੇਸ਼ੱਕ ਪੰਜਾਹ ਕਿੱਲੇ ਲਏ, ਬੇਸ਼ੱਕ ਸੌ ਕਿੱਲਾ ਲਿਆ, ਉਹਨਾਂ ਨੇ ਠੇਕੇ ਤੇ ਲਈ ਹੈ, ਕਿਉਂਕਿ ਜ਼ਿਮੀਂਦਾਰ ਜਿਹੜਾ ਜਿਹੜਾ ਕਿਸਾਨ ਜਿਹਨੂੰ ਕਹਿੰਦੇ, ਜਿਹਨੂੰ ਜੱਟ ਕਹਿੰਦੇ ਆ, ਉਹ ਹੋਰ ਕੰਮ ਕਰ ਹੀ ਨਹੀਂ ਸਕਦਾ। ਉਹਨੂੰ ਖੇਤੀਬਾੜੀ ਆਉਂਦੀ ਹੈ, ਕਿਉਂਕਿ ਪਿਤਾ ਪੁਰਖੀ ਇਹ ਚੀਜ਼ਾਂ, ਉਹਨੂੰ ਖੇਤੀਬਾੜੀ ਆਉਂਦੀ, ਉਹ ਖੇਤੀਬਾੜੀ ਹੀ ਕਰ ਸਕਦਾ। ਇਸ ਕਰਕੇ ਆਪਣੇ ਆਪਣੀ ਪਹੁੰਚ ਮੁਤਾਬਕ ਜਿੰਨਾ ਕੁ ਪੈਸਾ ਜੁਟਾ ਸਕਦਾ ਬੰਦਾ, ਉਸ ਹਿਸਾਬ ਦੇ ਨਾਲ ਜ਼ਮੀਨ ਜਾਇਦਾਦ ਜਿਹੜੀ ਆ, ਉਹ ਪੈਲੀ ਜਿਹੜੀ ਠੇਕੇ ਤੇ ਲੈਂਦਾ। ਠੇਕੇ ਤੇ ਲੈ ਕੇ ਛੇ ਮਹੀਨੇ ਦਾ ਠੇਕਾ ਉਹ ਪਹਿਲਾਂ ਦੇ ਦਿੰਦਾ ਮਾਲਕ ਨੂੰ, ਆਪ ਫਿਰ ਛੇ ਮਹੀਨੇ ਵੇਟ ਕਰਦਾ, ਇੰਤਜ਼ਾਰ ਕਰਦਾ ਫਸਲ ਪੱਕਣ ਦੀ। ਜਦੋਂ ਫਸਲ ਪੱਕ ਜਾਂਦੀ ਹੈ, ਫਿਰ ਉਹ ਕੈਲਕੂਲੇਸ਼ਨਾਂ ਸ਼ੁਰੂ ਕਰਦਾ ਕਿ ਇਸ ਵਾਰੀ ਕਣਕ ਬਹੁਤ ਸੋਹਣੀ ਖੜੀ ਹੈ, ਇਸ ਵਾਰੀ ਕਣਕ ਦਾ ਝਾੜ ਜਿਹੜਾ ਪਚਵੰਜਾ ਸੱਠ ਮਣ ਦਾ ਰਹੂਗਾ, ਇਸ ਵਾਰੀ ਕਣਕ ਜਿਹੜੀ ਹੈ ਉਹ ਪੰਜਾਹ ਤੋਂ ਸੱਠ ਹਜ਼ਾਰ ਰੁਪਏ ਕਿੱਲੇ ਦੀ ਹੋ ਜਾਊਗੀ, ਮੇਰੇ ਕੋਲ ਦਸ ਕਿੱਲੇ ਮੇਰੀ ਛੇ ਲੱਖ ਦੀ ਹੋ ਜਾਊਗੀ, ਮੇਰੇ ਕੋਲ ਵੀਹ ਕਿੱਲੇ ਮੇਰੀ ਬਾਰਾਂ ਲੱਖ ਦੀ ਹੋ ਜਾਊਗੀ, ਮੇਰੇ ਕੋਲ ਪੰਜਾਹ ਕਿੱਲੇ ਮੇਰੀ ਤੀਹ ਲੱਖ ਦੀ ਹੋ ਜਾਊਗੀ। ਇੱਦਾਂ ਦੀਆਂ ਕੈਲਕੂਲੇਸ਼ਨਾਂ ਉਹਦੇ ਵਿੱਚ ਬਹੁਤ ਸਾਰਾ ਸੋਚਿਆ ਹੁੰਦਾ, ਜਿੱਥੋਂ ਵਿਆਜ ਤੋਂ ਚੁੱਕੇ, ਆੜ੍ਹਤੀਏ ਤੋਂ ਚੁੱਕੇ ਆ, ਸ਼ਾਹ ਤੋਂ ਚੁੱਕੇ ਆ, ਕਿਸੇ ਤੋਂ ਫੜੇ ਆ, ਕੁਛ ਕੀਤਾ ਸੱਜਾ ਖੱਬਾ, ਉਹਨੂੰ ਮੋੜ ਦਿਆਂਗੇ, ਕੁਛ ਪੈਸਿਆਂ ਨਾਲ ਐਂ ਕਰ ਲਾਂਗੇ, ਅਗਲਾ ਠੇਕਾ ਫੇਰ ਚੁੱਕ ਕੇ ਭਰ ਦਿਆਂਗੇ, ਬਹੁਤ ਸਾਰੀਆਂ ਚੀਜ਼ਾਂ। ਹੁਣ ਜਿਹੜੇ ਬੰਦੇ ਨੇ ਪੰਜ ਲੱਖ ਤੋਂ ਜਾਂ ਦੋ ਲੱਖ ਤੋਂ ਜਾਂ ਪੰਦਰਾਂ ਲੱਖ ਤੋਂ ਜਾਂ ਵੀਹ ਲੱਖ ਤੋਂ ਜਾਂ ਪੰਜਾਹ ਲੱਖ ਤੋਂ ਕਿਸੇ ਵੀ ਕੈਲਕੂਲੇਸ਼ਨ ਦੇ ਵਿੱਚ ਕਿਸੇ ਨੇ ਜ਼ਮੀਨ ਠੇਕੇ ਤੇ ਲਈ ਹੈ, ਜਦੋਂ ਉਹਦੀ ਅਖੀਰ ਤੇ ਆਈ, ਇੱਕ ਪਾਸੇ ਸੋਚ ਰਿਹਾ ਕਿ ਕੱਲ੍ਹ ਨੂੰ ਮੇਰੇ ਕੰਬਾਈਨ ਲੱਗ ਜਾਣੀ ਹੈ, ਕੱਲ੍ਹ ਨੂੰ ਮੇਰੇ ਕੰਬਾਈਨ ਲੱਗਣੀ, ਮੇਰੀ ਫਸਲ ਜਿਹੜੀ ਕਣਕ ਮੇਰੀ ਮੰਡੀ ਚਲੀ ਜਾਣੀ, ਉਸ ਤੋਂ ਬਾਅਦ ਮੇਰੇ ਕੋਲ ਪੈਸੇ ਆ ਜਾਣਗੇ, ਉਸ ਤੋਂ ਬਾਅਦ ਮੈਂ ਲਿਮਟਾਂ ਉਤਾਰ ਦੂੰਗਾ, ਉਸ ਤੋਂ ਬਾਅਦ ਮੈਂ ਵਿਆਜ ਮੋੜ ਦੂੰਗਾ, ਉਸ ਤੋਂ ਬਾਅਦ ਮੈਂ ਆਹ ਚੀਜ਼ ਕਰ ਦੂੰਗਾ, ਉਹ ਚੀਜ਼ ਕਰ ਦੂੰਗਾ। ਜਿਹੜਾ ਬੰਦਾ ਸੋਚ ਰਿਹਾ ਸੀ ਪ੍ਰੋਗਰਾਮ ਕੱਲ੍ਹ ਨੂੰ ਟਰੈਕਟਰ ਟਰਾਲੀਆਂ ਤਿਆਰ ਕਰ ਰਿਹਾ, ਕੱਲ੍ਹ ਨੂੰ ਕਣਕ ਵੱਢਣ ਲੱਗਣਾ ਜਾਂ ਸ਼ਾਮ ਨੂੰ ਕਣਕ ਵੱਢਣ ਲੱਗਣਾ, ਤਾਂ ਜਦੋਂ ਸੜ ਗਈ ਉਹ, ਤਾਂ ਉਹਦੀਆਂ ਸਦਰਾਂ ਸੜ ਗਈਆਂ, ਉਹਦੀਆਂ ਉਮੀਦਾਂ ਸੜ ਗਈਆਂ, ਉਹਦੀਆਂ ਸਦਰਾਂ ਤੇ ਪਾਣੀ ਫਿਰ ਗਿਆ, ਪਾਣੀ ਨਹੀਂ ਫਿਰ ਗਿਆ, ਉਹਦੀਆਂ ਸਦਰਾਂ ਨੂੰ ਅੱਗ ਲੱਗ ਗਈ, ਲੱਗ ਨਹੀਂ ਗਈ, ਲਾ ਦਿੱਤੀ ਗਈ। ਇਹ ਚੀਜ਼ ਮੈਂ ਤੁਹਾਨੂੰ ਦਿਖਾਉਣੀ ਹੈ। ਛੋਟੀ ਜਿਹੀ ਕਲਿੱਪ ਮੈਨੂੰ ਜਿਹੜੀ ਅੱਜ ਉਹ ਹਾਸਲ ਹੋਈ ਹੈ ਸੋਸ਼ਲ ਮੀਡੀਆ ਤੋਂ, ਪਰ ਇਹ ਪਤਾ ਲੱਗ ਰਿਹਾ ਕਿ ਉਹ ਬੰਦਾ ਪੰਜਾਬੀ ਨਹੀਂ ਹੈਗਾ ਮੁੰਡਾ, ਉਹ ਮੁੰਡਾ ਜਿਹੜਾ ਉਹ ਪ੍ਰਵਾਸੀ ਹੈ।
ਵੇਖਣ ਨੂੰ ਉਹ ਮੁੰਡਾ ਪ੍ਰਵਾਸੀ ਹੈ, ਪੱਕੀ ਕਣਕ ਦੀ ਫਸਲ ਦੇ ਵਿਚਾਲੇ ਖੜ੍ਹ ਕੇ ਉਹ ਮਾਚਿਸ ਦੀ ਤੀਲੀ ਦੇ ਨਾਲ ਉਹਨੂੰ ਅੱਗ ਲਾ ਰਿਹਾ ਕਣਕ ਨੂੰ। ਉਸ ਤੋਂ ਬਾਅਦ ਦੇ ਵਿੱਚ ਸੜਿਆ ਹੋਇਆ ਏਰੀਆ ਵਿਖਾਇਆ ਗਿਆ, ਚਾਹੇ ਕਿਤੋਂ ਦਾ ਵੀ ਦਿਖਾਇਆ ਗਿਆ ਹੋਵੇ, ਸੜਿਆ ਹੋਇਆ ਏਰੀਆ ਦਿਖਾਇਆ ਗਿਆ, ਪਰ ਇਹ ਚੀਜ਼ਾਂ ਥਾਂ ਥਾਂ ਤੇ ਹੋਈਆਂ। ਕੱਲ੍ਹ ਬੀਤੀ ਉੱਨੀ ਅਪ੍ਰੈਲ ਨੂੰ ਇਹ ਚੀਜ਼ਾਂ ਹੋਈਆਂ। ਬਹੁਤ ਵੱਡੀ ਪੱਧਰ ਤੇ ਕਣਕ ਦੀ ਫਸਲ ਦਾ ਜਿਹੜਾ ਉਹ ਨੁਕਸਾਨ ਹੋਇਆ, ਉਹ ਸੜੀ ਹੈ, ਪਰ ਸੜੀ ਨਹੀਂ, ਹੁਣ ਪਤਾ ਲੱਗਦਾ ਕਿ ਉਹ ਸਾੜੀ ਗਈ ਹੈ। ਇਹਦੇ ਪਿੱਛੇ ਕੌਣ ਹੈ? ਇਹ ਸਾਜ਼ਿਸ਼ ਕੌਣ ਕਰ ਰਿਹਾ? ਕੌਣ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦਾ? ਕੌਣ ਪੰਜਾਬ ਦੇ ਕਿਸਾਨ ਨੂੰ ਜਿਹੜਾ ਉਹ ਮਾਰਨਾ ਚਾਹੁੰਦਾ? ਕੌਣ ਪੰਜਾਬ ਦੇ ਕਿਸਾਨ ਨੂੰ ਖਤਮ ਕਰਨਾ ਚਾਹੁੰਦਾ? ਉਹਦੀ ਆਰਥਿਕ ਪੱਖ ਤੋਂ ਉਹਨੂੰ ਤੋੜਨਾ ਚਾਹੁੰਦਾ? ਇਹ ਚੀਜ਼ਾਂ ਤੁਹਾਨੂੰ ਦਿਖਾਉਣ ਦੀ ਖਾਤਰ ਮੈਂ ਇਹ ਗੱਲਬਾਤ ਕੀਤੀ ਹੈ। ਆਪਣੇ ਵਾਜਬ ਜਿਹੜੇ ਉਹ ਸੁਝਾਅ ਜ਼ਰੂਰ ਦਿਓ, ਪਰ ਮੈਂ ਨਾਲ ਇੱਕ ਬੇਨਤੀ ਕਰਦਿਆਂ, ਕਿਸਾਨ ਭਰਾਵਾਂ ਨੂੰ ਖਾਸ ਕਰ ਬੇਨਤੀ ਕਰਦਿਆਂ, ਜਾਂ ਉਹਨਾਂ ਦੇ ਖੇਤਾਂ ਦੇ ਸੱਜੇ ਖੱਬੇ ਰਹਿੰਦੇ ਚਾਹੇ ਕਿਸੇ ਵੀ ਵਰਗ ਦੇ ਲੋਕਾਂ ਨੂੰ ਬੇਨਤੀ ਕਰਦਿਆਂ, ਜਿੰਨੀ ਕੁ ਫਸਲ ਕਣਕ ਦੀ ਅਗਲੇ ਦੋ ਚਾਰ ਦਿਨਾਂ ਵਾਸਤੇ ਬਾਕੀ ਬਚੀ ਆ ਨਾ, ਹੱਥ ਜੋੜ ਕੇ ਬੇਨਤੀ ਹੈ ਭਰਾਵੋ, ਦਿਨ ਰਾਤ ਆਪਣੀ ਫਸਲ ਦੀ ਰਾਖੀ ਕਰ ਲਓ। ਜ਼ਰੂਰੀ ਨਹੀਂ ਕਿ ਅੱਗ ਲੱਗ ਰਹੀ ਹੈ, ਇਹ ਵੀ ਲੱਗਦਾ ਕਿ ਜਾਣ ਬੁੱਝ ਕੇ ਅੱਗ ਲਾਈ ਜਾ ਰਹੀ ਹੈ। ਤੇ ਉਹ ਸ਼ਰਾਰਤੀ ਅਨਸਰ ਜਦੋਂ ਖੇਤ ਦੇ ਵਿੱਚ ਸੱਜੇ ਖੱਬੇ ਕੋਈ ਬੰਦਾ ਨੇੜੇ ਨਾ ਨਾ ਹੋਊਗਾ ਤੇ ਕੋਈ ਵੀ ਬੰਦਾ ਤੁਰਿਆ ਜਾਂਦਾ ਤੀਲੀ ਸੁੱਟ ਕੇ ਤੁਹਾਡਾ ਨੁਕਸਾਨ ਕਰ ਦੂਗਾ। ਇਹ ਨਹੀਂ ਪਤਾ ਕਿ ਉਹਨੂੰ ਕਿਹਨੇ ਕੀ ਦਿੱਤਾ ਹੋਊਗਾ ਕਿ ਤੂੰ ਇੱਕ ਵਾਰੀ ਫਸਲ ਨੂੰ ਅੱਗ ਲਾਉਣੀ, ਤੈਨੂੰ ਕੀ ਮਿਲੂਗਾ। ਇਹ ਜਿਹੜੀ ਕਲਿੱਪ ਮੈਂ ਤੁਹਾਨੂੰ ਦਿਖਾਉਣੀ, ਇਹਦੇ ਵਿੱਚ ਦੇਖਿਓ ਤੁਸੀਂ ਕਿ ਉਹ ਬਕਾਇਦਾ ਉਹ ਮਾਚਿਸ ਦੀ ਤੀਲੀ ਬਾਲ ਕੇ ਅੱਗ ਲਾਉਣ ਤੋਂ ਬਾਅਦ ਉਹ ਇਸ਼ਾਰਾ ਵੀ ਕਰ ਰਿਹਾ, ਕੋਈ ਖੁਸ਼ੀ ਦਾ ਇਜ਼ਹਾਰ ਕਰ ਰਿਹਾ ਕਿ ਮੈਂ ਆਪਦਾ ਕੰਮ ਕਰਤਾ, ਕਿਉਂਕਿ ਲਾਜ਼ਮੀ ਹੈ ਉਹਨੂੰ ਕਿਸੇ ਨੇ ਉਕਸਾਇਆ ਹੋਊ, ਕਿਸੇ ਨੇ ਭੇਜਿਆ ਹੋਊ, ਕਿਸੇ ਨੇ ਕੋਈ ਲਾਲਚ ਦਿੱਤਾ ਹੋਊਗਾ ਕਿ ਤੂੰ ਅੱਗ ਲਾਏਂਗਾ ਤਾਂ ਤੈਨੂੰ ਅੱਗ ਲਾਉਣ ਦਾ ਕੀ ਮਿਲਣਾ। ਇਦਾਂ ਦਾ ਲੱਗ ਰਿਹਾ ਉਹਦੀ ਬਾਡੀ ਲੈਂਗੁਏਜ ਤੋਂ, ਉਹ ਜੋ ਖੁਸ਼ੀ ਦਾ ਇਜ਼ਹਾਰ ਕਰਦਾ ਉਹਦੇ ਤੋਂ ਲੱਗ ਰਿਹਾ। ਇਸ ਕਰਕੇ ਮੈਂ ਕਹਿੰਦਾ ਕਿ ਦਿਨ ਰਾਤ ਰਾਖੀਆਂ ਕਰ ਲਓ, ਬੇਸ਼ੱਕ ਗਰੁੱਪ ਬਣਾ ਕੇ ਕਰ ਲਓ। ਜਿੰਨੀ ਕੁ ਫਸਲ ਬਚੀ ਹੈ ਨਾ, ਦਰਦ ਹੈ ਉਸ ਗੱਲ ਦਾ, ਤਕਲੀਫ ਹੈ ਉਸ ਗੱਲ ਦੀ, ਮੈਂ ਬੇਨਤੀ ਕਰਦਾ ਕਿ ਵੱਡੇ ਪੱਧਰ ਤੇ ਦਿਨ ਰਾਤ ਆਪਣੀਆਂ ਫਸਲਾਂ ਦੀ, ਆਪਣੇ ਖੇਤਾਂ ਦੇ ਵਿੱਚ ਰਖਵਾਲੀ ਕਰ ਲਓ ਜਿਹੜੀ ਬਾਕੀ ਬਚੀ ਹੈ। ਸੋ ਤੁਹਾਨੂੰ ਦਿਖਾਵਾਂ ਉਹ ਚੀਜ਼ ਜਿਹੜੀ ਮੈਂ ਤੁਹਾਨੂੰ ਕਿਹਾ ਕਿ ਦੇਖੋ ਸ਼ਰੇਆਮ ਜਿਹੜਾ ਇੱਕ ਮੁੰਡਾ ਇੱਕ ਵੇਖਣ ਨੂੰ ਪ੍ਰਵਾਸੀ ਲੱਗ ਰਿਹਾ, ਉਹ ਅੱਗ ਲਾ ਰਿਹਾ ਕਣਕ ਨੂੰ, ਮਾਚਿਸ ਦੀ ਤੀਲੀ ਬਾਲ ਕੇ ਅੱਗ ਲਾ ਰਿਹਾ। ਉਸ ਤੋਂ ਬਾਅਦ ਆਪ ਉਹਦੀ ਬਾਡੀ ਲੈਂਗੁਏਜ ਦੇਖੋ ਕਿ ਕਿੱਦਾਂ ਉਹ ਜਿਹੜਾ ਉਹ ਖੁਸ਼ੀ ਦੇ ਮੂਡ ਦੇ ਵਿੱਚ ਹੈ, ਜਿਵੇਂ ਉਹਨੂੰ ਪਤਾ ਨਹੀਂ ਕੀ ਮਿਲ ਜਾਣਾ ਅੱਗ ਲਾ ਕੇ ਉੱਥੋਂ ਜਾਣ ਤੋਂ ਬਾਅਦ, ਜਾਂ ਕੀ ਉਹਨੂੰ ਦਿੱਤਾ ਗਿਆ ਕਿ ਜਾ ਕੇ ਅੱਗ ਲਾ ਦੇ, ਜਾਂ ਪਹਿਲਾਂ ਕੀ ਦਿੱਤਾ ਗਿਆ, ਇਦਾਂ ਦਾ ਲੱਗਦਾ ਕੁਝ ਦੇਖ ਕੇ। ਸੋ ਰਾਖੀ ਕਰੋ ਆਪਣੇ ਖੇਤਾਂ ਦੇ ਵਿੱਚ ਜਾ ਕੇ। ਇਹ ਸਮਾਂ ਜਿਹੜਾ ਪੱਕੀਆਂ ਹੋਈਆਂ ਫਸਲਾਂ ਨੂੰ ਸਾਂਭਣ ਦਾ, ਉਹਨਾਂ ਦੀ ਨਿਗਰਾਨੀ ਕਰਨ ਦਾ, ਉਹਨਾਂ ਦਾ ਸਹੀ ਜਿਹੜਾ ਉਹ ਜੋ ਤੁਹਾਨੂੰ ਬੈਨੀਫਿਟ ਮਿਲਣਾ ਉਹ ਬੈਨੀਫਿਟ ਲੈਣ ਦਾ ਸਮਾਂ। ਜਿਨ੍ਹਾਂ ਦੀਆਂ ਵਿਚਾਰਿਆਂ ਦੇ ਹੁਣ ਤੱਕ ਫਸਲਾਂ ਸੜ ਗਈਆਂ, ਜਿਨ੍ਹਾਂ ਨੂੰ ਇਹ ਦੁੱਖ ਇਹ ਤਕਲੀਫ ਪਹੁੰਚੀ, ਉਹਨਾਂ ਵਾਸਤੇ ਹਮਦਰਦੀ ਹੈ ਸੱਚੇ ਪਾਤਸ਼ਾਹ ਅਕਾਲ ਪੁਰਖ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਮੈਂ ਆਪਣੇ Rutba TV ਚੈਨਲ ਤੇ ਆਪਣੀ ਟੀਮ ਵੱਲੋਂ ਇਹ ਅਰਦਾਸ ਕਰਦਾ ਕਿ ਅਕਾਲ ਪੁਰਖ ਸੱਚੇ ਪਾਤਸ਼ਾਹ ਵਾਹਿਗੁਰੂ ਉਹਨਾਂ ਨੂੰ ਹੌਸਲਾ ਬਖਸ਼ਣ, ਉਹਨਾਂ ਨੂੰ ਬਲ ਬਖਸ਼ਣ, ਉਹਨਾਂ ਦੀ ਆਰਥਿਕਤਾ ਦੀ ਜਿਹੜੀ ਗੱਡੀ ਹੈ ਉਹ ਲੀਹ ਤੇ ਰੱਖਣ ਸੱਚੇ ਪਾਤਸ਼ਾਹ, ਕਿਸੇ ਤਰ੍ਹਾਂ ਦਾ ਕੋਈ ਹੋਰ ਬੁਰਾ ਸਮਾਂ, ਕੋਈ ਬੁਰੀ ਘਟਨਾ ਨਾ ਵਾਪਰੇ। ਧੰਨਵਾਦ ਜੀ।
ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮੇਰਾ ਇੱਕ ਸਵਾਲ ਹੈ ਇਸ ਮੁੰਡੇ ਨੂੰ ਵੀ ਇਹਨੂੰ ਇਦਾਂ ਦਾ ਕੰਮ ਕਰਕੇ ਕੀ ਮਿਲਿਆ? ਇੱਕ ਕਿਸਾਨ ਛੇ ਮਹੀਨੇ ਹੱਡ ਤੋੜ ਮਿਹਨਤ ਕਰਕੇ ਪੁੱਤਾਂ ਵਾਂਗੂ ਆਪਣੀ ਫਸਲ ਨੂੰ ਪਾਲਦਾ ਤੇ ਇਹਨੇ ਮਿੰਟਾਂ 'ਚ ਤਬਾਹ ਕਰਤਾ। ਕੀ ਬੀਤਦੀ ਹੋਊਗੀ ਉਸ ਕਿਸਾਨ ਦੇ ਦਿਲ ਤੇ? ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮੇਰਾ ਇੱਕ ਸਵਾਲ ਹੈ ਇਸ ਮੁੰਡੇ ਨੂੰ ਵੀ ਇਹਨੂੰ ਇਦਾਂ ਦਾ ਕੰਮ ਕਰਕੇ ਕੀ ਮਿਲਿਆ? ਇੱਕ ਕਿਸਾਨ ਛੇ ਮਹੀਨੇ ਹੱਡ ਤੋੜ ਮਿਹਨਤ ਕਰਕੇ ਪੁੱਤਾਂ ਵਾਂਗੂ ਆਪਣੀ ਫਸਲ ਨੂੰ ਪਾਲਦਾ ਤੇ ਇਹਨੇ ਮਿੰਟਾਂ 'ਚ ਤਬਾਹ ਕਰਤਾ। ਕੀ ਬੀਤਦੀ ਹੋਊਗੀ ਉਸ ਕਿਸਾਨ ਦੇ ਦਿਲ ਤੇ?